ਇਹ ਹੈ ਜੀ ਗੁਰਦੁਆਰਾ ਸਾਹਿਬ ਗੋਬਿੰਦ ਘਾਟ, ਤੇ ਪਿਛਲੇ ਦਿਨੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਚੱਲਦੀ ਪਈ ਸੀਗੀ ਤੇ ਅੱਜ ਅਸੀਂ ਇਸ ਗੁਰਦੁਆਰਾ ਸਾਹਿਬ ਤੋਂ ਚਾਲੇ ਮਾਰਨ ਲੱਗੇ ਹਾਂ ਤੇ ਗੋਬਿੰਦ ਘਾਟ ਸਾਹਿਬ ਤੋਂ ਸਵੇਰੇ ਚੱਲਣ ਲੱਗੇ ਹਾਂ। ਟਾਈਮ ਹੋਇਆ ਜੀ ਸਵੇਰ ਦੇ 5। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਸੰਗਤ ਜਿਹੜੀ ਆ, ਰਿਸ਼ੀਕੇਸ਼ ਤੋਂ ਅਸੀਂ ਇਕੱਠੇ ਚੱਲੇ ਸੀਗੇ 6 ਤਰੀਕ ਤੋਂ ਤੇ ਅੱਜ ਤਰੀਕ ਹੈਗੀ ਆ ਜੀ 12 ਤੇ ਟਾਈਮ ਹੋਇਆ ਜੀ ਸਵੇਰ ਦੇ ਪੂਰੇ 5 ਵਜੇ ਆ, 5:10 ਹੋਏ ਆ। 6 ਵਜੇ ਸਾਡੀ ਇੱਥੋਂ ਬੱਸ ਆ ਤੇ ਅੱਜ ਅਸੀਂ ਇੱਥੋਂ ਵਾਪਸ ਚੱਲੇ ਆ ਤੇ ਇਹ ਜਿੰਨੇ ਜਾਣੇ ਨੇ ਸਾਰੇ ਸਾਡੇ ਨਾਲ ਵਾਪਸ ਜਾਣਗੇ ਤੇ ਸਿਰਫ ਇੱਕ ਸੋਨੂ ਭਾਜੀ ਸਾਡੇ ਨਾਲ ਵਾਪਸ ਨਹੀਂ ਜਾਣਗੇ। ਤੇ ਸੋਨੂ ਭਾਜੀ ਦੇ ਨਾਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਸਾਡਾ ਤੇ ਸੋਨੂ ਭਾਜੀ ਦੁਬਾਰਾ ਬਹੁਤ ਜਲਦੀ ਮਿਲਾਂਗੇ ਤੁਹਾਨੂੰ। ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸਾਨੂੰ ਤੋਰ ਕੇ?
ਮਹਿਸੂਸ ਹੁਣ ਤਾਂ ਇਹ ਜੀ ਜਿਹਾ ਨਹੀਂ ਲੱਗ ਰਿਹਾ, 2-3 ਦਿਨ ਮਨ ਡੋਲੇਗਾ। ਕਿਉਂ ਇੱਕ ਪਿਆਰ।
ਕਿਉਂਕਿ ਪਿਆਰ ਜਿਹੜਾ ਨਾ, ਪਿਆਰ ਦੇ ਨਾਲ ਰਹੇ ਆ, ਉਹ ਓਨੇ ਦਿਨ ਇਕੱਠੇ ਰਹੇ ਆ ਇੱਕਦਮ। ਤੇ ਇਹ ਡਾਲਾ ਭਾਜੀ ਵੀ ਸਾਡੇ ਨਾਲ ਜਾਣਗੇ ਰਿਸ਼ੀਕੇਸ਼ ਤੱਕ ਤੇ ਗਿੱਲ ਸਾਹਿਬ ਨੂੰ ਤਾਂ ਤੁਸੀਂ ਜਾਣਦੇ ਹੋ, ਇਹ ਤੇ ਸਾਡੇ ਨਾਲ ਹੀ ਜਾਣਗੇ ਮੇਰੇ ਨਾਲ ਅੰਬਾਲੇ ਤੱਕ। ਤੇ ਇੱਧਰ ਹੈਗਾ ਜੀ ਆਪਣਾ ਰਣਜੀਤ ਸਿੰਘ ਤੇ ਮਨਪ੍ਰੀਤ, ਤੇ ਇਹ ਵੀ ਤਕਰੀਬਨ ਚੰਡੀਗੜ੍ਹ ਤੱਕ ਆਪਾਂ ਇਕੱਠੇ ਚੱਲਾਂਗੇ। ਤੇ ਇੱਧਰ ਆ ਗਏ ਲਾਲੀ ਭਾਜੀ, ਤੇ ਲਾਲੀ ਭਾਜੀ ਜਿਹੜੇ ਆ ਇਹ ਵੀ ਮੇਰੇ ਨਾਲ ਅੰਮ੍ਰਿਤਸਰ ਤੱਕ ਜਾਣਗੇ, ਆਪਾਂ ਇਕੱਠੇ ਚੱਲਾਂਗੇ ਅੰਮ੍ਰਿਤਸਰ ਤੱਕ। ਤੇ ਕਿਵੇਂ ਕੋਈ ਗੱਲ ਕਰਨਾ ਚਾਹੋਗੇ? ਮਨਪ੍ਰੀਤ ਨਾਲ ਗੱਲ ਕਰਦੇ ਹਾਂ। ਮਨਪ੍ਰੀਤ, ਮਹਿਸੂਸ ਕਿੱਦਾਂ ਹੋ ਰਿਹਾ ਇੱਥੋਂ ਜਾਣ ਲੱਗੇ?
ਬਹੁਤ ਵਧੀਆ ਜੀ ਲੱਗ ਰਿਹਾ ਏ, ਪਰ ਜੀ ਨਹੀਂ ਕਰਦਾ ਹੈਗਾ ਛੱਡ ਕੇ ਜਾਣ ਨੂੰ।
ਘਰ ਨੂੰ ਜਾਣ ਨੂੰ। ਬਹੁਤ ਵਧੀਆ ਰਹੇ, ਸਾਨੂੰ ਤਾਂ ਜੀ ਪਤਾ ਨਹੀਂ ਲੱਗਿਆ।
ਹਾਂਜੀ, ਬਹੁਤ ਹਾਂਜੀ, ਸਫ਼ਰ ਕਿਵੇਂ ਲੱਗ ਗਿਆ ਤੁਹਾਡੇ ਨਾਲ? ਫੈਮਿਲੀ ਬਣ ਗਈ ਸੀਗੀ ਤੁਸੀਂ ਸਾਡੇ ਨਾਲ।
ਹਾਂਜੀ, ਫੈਮਿਲੀ ਮੈਂਬਰ ਦੀ ਤਰ੍ਹਾਂ ਰਹੇ ਅਸੀਂ ਸਾਰੇ, ਕੋਈ ਤੰਗੀ ਪੇਸ਼ੀ ਨਹੀਂ ਆਈ ਸਾਨੂੰ।
ਜੀ, ਬਹੁਤ ਵਧੀਆ ਲੱਗਿਆ ਜੀ।
ਬਾਕੀ ਅੱਜ ਸਾਰੇ ਰਿਸ਼ੀਕੇਸ਼ ਤੱਕ ਤੇ ਇਕੱਠੇ ਰਵਾਂਗੇ ਤੇ ਰਿਸ਼ੀਕੇਸ਼ ਤੱਕ ਡਾਲਾ ਭਾਜੀ ਰਹਿਣਗੇ ਤੇ ਬਾਕੀ ਰਾਹ 'ਚੋਂ ਹੌਲੀ ਹੌਲੀ ਉਤਰਦੇ ਜਾਣਗੇ।
ਹਾਂਜੀ ਹਾਂਜੀ।
ਗਿੱਲ ਸਾਹਿਬ ਅੰਬਾਲੇ ਤੇ ਇਹ ਚੰਡੀਗੜ੍ਹ ਉਤਰਨਗੇ ਦੋਨੇ, ਤੇ ਇਹ ਆਪਾਂ ਅੰਮ੍ਰਿਤਸਰ ਤੱਕ ਇਕੱਠੇ ਚੱਲਾਂਗੇ। ਤੇ ਚਲੋ ਹੁਣ ਇੱਥੋਂ ਚੱਲਦੇ ਹਾਂ। ਗੱਡੀ 'ਚ ਬੱਸ ਆਪਾਂ ਕੀਤੀ ਸੀਗੀ ਤੇ ਬੱਸ 'ਚ ਬੈਠਦੇ ਹਾਂ ਤੇ ਚੱਲਦੇ ਹਾਂ ਤੇ ਫਿਰ ਅਗਲੇ ਸਫ਼ਰ ਦੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਗੋਬਿੰਦ ਘਾਟ। ਲਓ ਜੀ, ਚੱਲ ਪਏ ਆ ਗੋਬਿੰਦ ਘਾਟ ਤੋਂ, ਦਿਨ ਚੜ੍ਹ ਗਿਆ ਤੇ 6:15 ਦਾ ਟਾਈਮ ਹੋ ਗਿਆ ਤੇ ਇੱਥੋਂ ਚੱਲ ਪਏ ਹੁਣ ਗੋਬਿੰਦ ਘਾਟ ਤੋਂ। ਅੱਗੇ ਆਏਗਾ ਜੋਸ਼ੀਮਠ, ਕਰਨ ਪ੍ਰਯਾਗ, ਦੇਵ ਪ੍ਰਯਾਗ ਹੁੰਦੇ ਹੋਏ ਰਿਸ਼ੀਕੇਸ਼ ਪਹੁੰਚਾਂਗੇ ਤਕਰੀਬਨ 4 ਵਜੇ ਦਾ ਟਾਈਮ। ਤੇ ਅਸੀਂ ਅੱਗੇ ਵਗ ਗਏ ਬਾਈ ਬਿਲਕੁਲ ਬੱਸ ਤੇ, ਅਗਲੀਆਂ ਸੀਟਾਂ ਸੀਗੀਆਂ ਸਾਡੀਆਂ ਤੇ ਬਾਕੀ ਦੇਖਦੇ ਹਾਂ, ਪਿੱਛੇ ਵੀ ਸੀਟਾਂ ਹੈਗੀਆਂ ਸਾਡੀਆਂ, ਆਰਾਮ ਨਾਲ ਵਾਰੀ ਨਾਲ ਜਾਵਾਂਗੇ। ਬਹੁਤ ਵਧੀਆ ਵਿਊ ਤੇ ਜੋਸ਼ੀਮਠ ਨੂੰ ਚੱਲ ਪਏ ਹੁਣ। ਪਹੁੰਚ ਗਏ ਜੀ ਲੰਗਾਰਸੂ ਏਰੀਏ ਦੇ ਵਿੱਚ ਤੇ ਸੰਗਤਾਂ ਮੈਂ ਫੇਰ ਤੋਂ ਆ ਕੇ ਮੈਂ ਪਿੱਛੇ ਚੱਲ ਗਿਆ ਸੀਗਾ ਤੇ ਰਿਲੈਕਸ ਲਿਆ ਥੋੜਾ ਚਿਰ ਤੇ ਦਿਨ ਵੀ ਚੜ ਗਿਆ ਹੁਣ ਚੰਗੀ ਤਰ੍ਹਾਂ। ਟਾਈਮ ਕੀ ਹੋ ਗਿਆ ਹੁਣ? 9 ਵੱਜ ਗਏ, ਪੂਰੇ 9 ਵਜੇ ਆ ਸਵੇਰ ਦੇ। ਤੇ ਪਹਾੜੀ ਸਫ਼ਰ ਜਿਹੜਾ ਵਾ ਉਹ ਰਿਲੈਕਸ ਹੋ ਕੇ ਹੁੰਦਾ ਵਾ, ਨਹੀਂ ਤੇ ਉਲਟੀ ਵਾਲਾ ਮਨ ਬਹੁਤ ਹੋਏਗਾ। ਆਰਾਮ ਨਾਲ ਰਿਲੈਕਸ ਹੋ ਕੇ ਅੱਖਾਂ ਮੀਟ ਕੇ ਬੈਠ ਰਹੋ ਤੇ ਫਿਰ ਕੁਛ ਨਹੀਂ ਹੋਏਗਾ। ਇਹ ਸਾਡੀ ਸਾਰੀ ਸੰਗਤ ਬੈਠੀ ਹੋਈ ਆ ਤੇ ਸਾਡੇ ਪਟਿਆਲੇ ਦੇ ਸਾਰੇ ਇਹ ਮੁੰਡੇ ਪਟਿਆਲੇ ਦੇ ਬੈਠੇ ਹੋਏ ਨੇ ਪਿੱਛੇ ਤੇ ਅਸੀਂ ਅੱਗੇ ਕੈਬਨ ਚ ਆ ਗਏ। ਹੁਣ ਮੈਂ ਅੱਗੇ ਪਿੱਛੇ ਚਲਾ ਗਿਆ ਸੀ ਪਹਿਲੇ।
ਸਾਡੀ ਸਿੱਧਾ ਡਰਾਈਵਰ ਨਾਲ ਗੱਲ ਪਾ ਲਿਓ, ਡਰਾਈਵਰ ਨਾਲ ਗੱਲ ਪਾ ਲਿਓ।
ਸਾਡੀ ਸਿੱਧੀ, ਵਾਹ ਜੀ ਵਾਹ, ਕਹਿੰਦੇ ਸਾਡੀ ਗੱਲਬਾਤ ਸਿੱਧੀ ਡਰਾਈਵਰ ਦੇ ਨਾਲ ਆ।
ਫੇਰ ਪੂਰੀ ਪਾ ਦਿੰਦਾ ਇੱਧਰ ਬੰਦਾ ਸਾਡਾ।
ਤੇ ਤੁਸੀਂ ਕਿੱਦਾਂ ਅੱਜ ਟ੍ਰੇਨ ਕਿੱਦਾਂ ਪਕੜੋਗੇ ਸ਼ਾਮ ਨੂੰ?
ਰਾਤੀ 7 ਵਜੇ ਵਾਲੀ।
7 ਵਜੇ ਵਾਲੀ ਫੜ ਲੋਗੇ? ਚਲੋ ਠੀਕ ਆ। ਇਹ ਲੰਗਾਰਸੂ ਦਾ ਏਰੀਆ ਲੰਘ ਰਹੇ ਆ ਤੇ ਹੁਣ ਅੱਗੇ ਆਏਗਾ ਨਗਰਾਸੂ, ਤੇ ਨਗਰਾਸੂ ਦੇਖਦੇ ਆ ਲੰਗਰ ਪਾਣੀ ਸੰਗਤਾਂ ਨੂੰ ਜਿਹੜਾ ਇੱਥੇ ਛਕਾਉਂਦੇ ਆ। ਹੁਣ ਗੁਰਦੁਆਰਾ ਸਾਹਿਬ ਆਏਗਾ। ਕਿਆ ਚੜਾਈਆਂ ਨੇ ਤੇ ਕਿਆ ਕੈਂਚੀ ਮੋੜ ਨੇ ਬਈ, ਇਹਨਾਂ ਨੂੰ ਕਹਿੰਦੇ ਕੈਂਚੀ ਮੋੜ।
ਲਓ ਵੀ ਪਹੁੰਚ ਗਏ ਵੀ ਕਰਨ ਪ੍ਰਯਾਗ। ਕਰਨ ਪ੍ਰਯਾਗ ਦਾ ਜਿਹੜਾ ਵਾ ਇੱਥੋਂ ਸਾਰੀ ਡਾਊਨ ਸੀ ਚੜ੍ਹਾਈ ਤੇ ਸਾਹਮਣੇ ਪੁਲ, ਹੁਣ ਦੂਸਰੀ ਸਾਈਡ ਤੇ ਪਿੱਛੇ ਜਾਮ ਲੱਗਾ ਹੋਇਆ ਸੀਗਾ, ਲੈਂਡ ਸਲਾਈਡ ਸੀਗੀ ਤੇ 15 ਕੁ ਮਿੰਟ ਉੱਥੇ ਲੱਗ ਗਏ ਸੀ। ਇਹ ਆ ਕਰਨ ਪ੍ਰਯਾਗ ਦਾ ਪੁਲ। ਦੋ ਨਦੀਆਂ ਦਾ ਸੰਗਮ ਹੈ ਇੱਥੇ ਜੀ, ਅਲਕਨੰਦਾ ਤੇ ਦੂਸਰੀ ਨਦੀ ਦਾ ਯਾਦ ਨਹੀਂ ਰਿਹਾ। ਦੋ ਨਦੀਆਂ ਦਾ ਸੰਗਮ ਆ, ਲੋਕ ਪਰੇ ਨਹੀਂ ਹੁੰਦੇ ਅੱਗੋਂ। ਇਹ ਆ ਕਰਨ ਪ੍ਰਯਾਗ ਦਾ ਟੈਕਸੀ ਸਟੈਂਡ, ਬੱਸ ਸਟਾਪ ਤੇ ਟੈਕਸੀ ਸਟੈਂਡ। ਇਹ ਆ ਕਰਨ ਪ੍ਰਯਾਗ ਦਾ ਝਾਕਾ। ਕਰਨ ਪ੍ਰਯਾਗ ਵੀ ਕਾਫੀ ਆਬਾਦੀ ਸੰਘਣੀ ਵਾਲਾ ਸ਼ਹਿਰ ਵਾ ਇਹ ਕਰਨ ਪ੍ਰਯਾਗ। ਉਤਰਦੀਆਂ ਤੇ ਚੜ੍ਹਦੀਆਂ ਚੜ੍ਹਾਈਆਂ ਤੇ ਸਾਈਡਾਂ ਤੇ ਪਹਾੜ, ਸੋਹਣੇ ਸੋਹਣੇ ਵਿਊ। ਤੇ ਤਕਰੀਬਨ ਕਰਨ ਪ੍ਰਯਾਗ ਲੰਘ ਆਏ ਹੁਣ ਅਸੀਂ, ਕਰਨ ਪ੍ਰਯਾਗ ਤੋਂ ਅੱਗੇ ਆ ਗਏ ਤੇ ਇੱਥੋਂ ਹੁਣ ਤਕਰੀਬਨ ਨਗਰਾਸੂ ਰਹਿ ਗਿਆ 15 ਕਿਲੋਮੀਟਰ। ਬਹੁਤ ਮੋਬਾਈਲ ਹਿਲਦਾ ਬਈ, ਬੱਸ ਦੇ ਅੱਗੇ ਬੈਠ ਕੇ ਬਹੁਤ ਮੋਬਾਈਲ ਹਿਲਦਾ। ਕਿਆ ਵਿਊ ਨੇ ਵਧੀਆ ਵਧੀਆ। ਇੱਥੋਂ ਹੁਣ ਨਗਰਾਸੂ ਰੁਕਾਂਗੇ ਤੇ ਨਗਰਾਸੂ ਲੰਗਰ ਪਾਣੀ ਛਕਾਂਗੇ। ਲਓ ਜੀ ਪਹੁੰਚ ਗਏ ਚਮੋਲੀ। ਤੇ ਚਮੋਲੀ ਵੀ ਤਕਰੀਬਨ ਕਾਫੀ ਵਧੀਆ, ਭੁੱਖ ਲੱਗੀ ਹੋਈ ਹੈ। ਤੇ ਇਹ ਵੀ ਬਾਜ਼ਾਰ ਬਹੁਤ ਸੋਹਣਾ ਵਾ ਤੇ ਇਹ ਵੀ ਇੱਕ ਸ਼ਹਿਰ ਬਹੁਤ ਵੱਡਾ ਵਾ ਚਮੋਲੀ। ਕਹਿੰਦੇ ਆ ਗੋਚਰ ਚਮੋਲੀ, ਚਮੋਲੀ ਦੇ ਵਿੱਚ ਪੈਂਦਾ ਵਾ ਗੋਚਰ, ਇਹ ਉਹ ਗੋਚਰ ਅੱਡਾ ਵਾ। ਉਹ ਮਾਰਦੀ ਨੀ ਬੱਸ ਹਾਰਨ, ਬੱਸ ਗੱਡੀਆਂ ਵਾਲਿਆਂ ਨੂੰ ਪਰਾਂ ਕਰ ਕਰਕੇ ਜਾਣ ਡਈ ਆ ਬਈ। ਡਰਾਈਵਰ ਵੀ ਸਾਡਾ ਵਧੀਆ ਵਾ, ਡਰਾਈਵਰ ਜਿਹੜਾ ਵਾ ਸਾਡਾ ਘੈਂਟ ਡਰਾਈਵਰ, ਵਾਹ ਜੀ ਵਾਹ। ਇਹ ਹੁਣ ਆ ਗਈ ਉਤਰਾਈ ਗੋਚਰ ਤੋਂ। ਇਹ ਪੈਂਦਾ ਚਮੋਲੀ ਜ਼ਿਲ੍ਹੇ ਦੇ ਵਿੱਚ ਗੋਚਰ। ਨਿਕਲ ਆਏ ਜੀ ਗੋਚਰ ਤੋਂ ਬਾਹਰ ਬਾਹਰ। ਤੇ ਕਾਫੀ ਵਧੀਆ ਪਹਾੜਾਂ ਦੇ ਵੀ ਬਹੁਤ ਵਧੀਆ, ਤੇ ਜਗ੍ਹਾ ਜਗ੍ਹਾ ਸੜਕਾਂ ਤੇ ਵੀ ਕੰਮ ਲੱਗੇ ਹੋਏ ਆ।
ਲਓ ਵੀ ਪਹੁੰਚ ਗਏ ਨਗਰਾਸੂ ਤੇ ਨਗਰਾਸੂ ਗੁਰਦੁਆਰਾ ਸਾਹਿਬ। ਹੁਣ ਇੱਥੇ ਰੁਕਾਂਗੇ। ਇੱਥੇ ਵੀ ਦੇਖੋ ਕਿੱਦਾਂ ਪਲੇਨ ਏਰੀਆ ਬਣਾ ਰਹੇ ਆ ਫਾਲਤੂ ਦਾ ਮਟੀਰੀਅਲ ਸੁੱਟ ਕੇ, ਤੇ ਇੱਥੇ ਵੀ ਕੁਝ ਬਣਾਉਣਗੇ। ਇਹ ਆ ਗਿਆ ਗੁਰਦੁਆਰਾ ਸਾਹਿਬ ਨਗਰਾਸੂ ਦਾ ਅੱਡਾ। ਪਿੱਪਲ ਥੱਲੇ ਇੱਥੇ ਬੱਸਾਂ ਰੁਕਦੀਆਂ ਨੇ ਤੇ ਸਾਹਮਣੇ ਆ ਗਿਆ ਜੀ ਗੁਰਦੁਆਰਾ ਸਾਹਿਬ। ਇੱਥੇ ਹੁਣ ਬੱਸ ਰੁਕਵਾਈ ਆ, ਕਹਿ ਕੇ ਰੁਕਵਾਵਾਂਗੇ ਤੇ ਲੰਗਰ ਪਾਣੀ ਛਕੇਗੀ ਸੰਗਤ। ਇਹ ਅੱਜ ਗੁਰਦੁਆਰਾ ਸਾਹਿਬ ਨਗਰਾਸੂ। ਤੇ ਹੁਣ ਚੱਲਦੇ ਆ ਅੰਦਰ ਤੇ ਦਰਸ਼ਨ ਵੀ ਕਰਦੇ ਆ ਤੇ ਲੰਗਰ ਵੀ ਛਕਦੇ ਆ। ਲਓ ਜੀ, ਬੱਸ ਰੁਕ ਗਈ ਆ ਤੇ ਹੁਣ ਗੁਰਦੁਆਰਾ ਸਾਹਿਬ, ਗੁਰਦੁਆਰਾ ਲੰਗਰ ਦਮਦਮਾ ਸਾਹਿਬ ਗੋਬਿੰਦ ਨਗਰ ਨਗਰਾਸੂ, ਇਹ ਪੈਂਦਾ ਵਾ ਗੋਬਿੰਦ ਨਗਰ। ਦੇਖੋ ਬਾਹਰ ਕਿੰਨੀ ਹਰਿਆਲੀ ਔਰ ਕੇਲਾ ਲਗਾਇਆ ਹੋਇਆ ਵਾ ਬਾਹਰ ਤੇ ਫੁੱਲ ਕਿੰਨੇ ਸੋਹਣੇ ਲਗਾਏ ਹੋਏ ਆ ਗੁਰਦੁਆਰਾ ਦੇ, ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ, ਤੇ ਕੇਲਾ ਲੱਗਾ ਵੀ ਹੋਇਆ ਜੀ। ਆਹ ਦੇਖੋ ਜਿਸ ਤਰ੍ਹਾਂ ਕੇਲੇ ਲੱਗੇ ਹੋਏ ਆ। ਤੇ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਆ ਤੇ ਲੰਗਰ ਪਾਣੀ ਛਕਦੇ ਆ। ਇਹ ਆ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਹੁਣ ਰੌਣਕਾਂ ਜਿਹੜੀਆਂ ਦੇਖ ਲਓ, ਕਿੰਨੀਆਂ ਰੌਣਕਾਂ ਹੁੰਦੀਆਂ ਇੱਥੇ। ਅੱਜ ਦੇਖ ਲਓ ਰੌਣਕ ਹੈ ਨਹੀਂ ਇੱਥੇ, ਬਿਲਕੁਲ ਥੋੜੀ ਰੌਣਕ ਆ। ਇੱਕੋ ਟਰੱਕ ਖਲੋਤਾ ਵਾ ਤੇ ਅਸੀਂ ਹਾਂ ਬਸ ਜਿਹੜੇ 5-6 ਜਾਣੇ ਇੱਥੇ ਗੁਰਦੁਆਰਾ ਸਾਹਿਬ ਆਏ ਆ। ਇਹ ਆ ਗਏ ਜੀ ਗੁਰਦੁਆਰਾ ਸਾਹਿਬ। ਇਸ ਪਾਸੇ ਬਾਥਰੂਮ ਤੇ ਇਸ ਪਾਸੇ ਦਰਬਾਰ ਸਾਹਿਬ ਸਾਹਮਣੇ। ਮੱਥਾ ਵੀ ਟੇਕਦੇ ਆ ਤੇ ਲੰਗਰ ਪਾਣੀ ਵੀ ਪ੍ਰਸ਼ਾਦਾ ਛਕਦੇ ਆ। ਲੰਗਰ ਪ੍ਰਸ਼ਾਦਾ ਜਿਹੜਾ ਵਾ ਇੱਥੇ ਲੰਗਰ ਚੱਲਦੇ ਨੇ ਤੇ ਲੰਗਰ ਪ੍ਰਸ਼ਾਦੇ ਦੀ ਸਮਾਪਤੀ ਹੋ ਚੁੱਕੀ ਆ, ਕਿਉਂਕਿ 10 ਅਕਤੂਬਰ ਨੂੰ ਕਪਾਟ ਬੰਦ ਹੋ ਜਾਂਦੇ ਨੇ, ਇਸ ਕਰਕੇ ਲੰਗਰ ਦੀ ਸਮਾਪਤੀ ਹੈ। ਤੇ ਇੱਥੇ ਜਿਹੜਾ ਵਾ ਗੁਰਦੁਆਰਾ ਸਾਹਿਬ ਰਿਹਾਇਸ਼ ਜਿਹੜਾ ਵਾ ਪ੍ਰਬੰਧ ਬਹੁਤ ਵਧੀਆ ਵਾ ਇੱਥੇ ਗੁਰਦੁਆਰਾ ਸਾਹਿਬ। ਆ ਗਿਆ ਜੀ ਰੁਦਰ ਪ੍ਰਯਾਗ। ਇਹ ਰੁਦਰ ਪ੍ਰਯਾਗ ਵੀ ਕਾਫੀ ਭੀੜਾ ਬਾਜ਼ਾਰ ਆ, ਇੱਥੋਂ ਟ੍ਰੈਫਿਕ ਜਿਹੜੀ ਆ ਜਾਮ ਰਹਿੰਦੀ ਆ। ਇੱਥੋਂ ਕੇਦਾਰਨਾਥ ਹੈਗਾ 92 ਕਿਲੋਮੀਟਰ ਤੇ ਗੁਪਤਕਾਸ਼ੀ 41 ਕਿਲੋਮੀਟਰ ਤੇ ਕੁੰਡ 35 ਕਿਲੋਮੀਟਰ ਤੇ ਤਿਲਵਾੜਾ 9 ਕਿਲੋਮੀਟਰ। ਇੱਥੋਂ ਰਸਤਾ ਮੁੜਦਾ ਜੀ ਕੇਦਾਰਨਾਥ ਨੂੰ ਰੁਦਰ ਪ੍ਰਯਾਗ ਤੋਂ। ਇਹ ਆ ਗਿਆ ਮੇਨ ਚੌਂਕ ਰੁਦਰ ਪ੍ਰਯਾਗ ਦਾ। ਬਹੁਤ ਟ੍ਰੈਫਿਕ ਆ ਬਈ ਬਾਜ਼ਾਰ ਦੇ ਵਿੱਚ, ਇਸ ਬਾਜ਼ਾਰ ਦੇ ਵਿੱਚ ਬਹੁਤ ਟ੍ਰੈਫਿਕ ਆ ਰੁਦਰ ਪ੍ਰਯਾਗ ਦੇ ਬਾਜ਼ਾਰ ਦੇ ਵਿੱਚ। ਦੇਖੋ ਥਾਂ ਥਾਂ ਤੇ ਖਲੋਣਾ ਪੈਂਦਾ। ਤੇ ਉਹ ਦੂਸਰੇ ਬੰਨੇ ਵੀ ਦੇਖੋ ਟ੍ਰੈਫਿਕ ਕਿੱਦਾਂ ਲੱਗੀ ਹੋਈ ਹੈ, ਲੰਬੀ ਲਾਈਨ, ਕਾਫੀ ਲੰਬੀ ਲਾਈਨ ਲੱਗੀ ਹੋਈ ਹੈ।
ਇਹ ਆ ਗਿਆ ਜੀ ਅੱਗੇ ਡੈਮ ਆ ਗਿਆ। ਇੱਥੇ ਪਾਣੀ ਜਿਹੜਾ ਵਾ ਕਾਫੀ ਦਰਿਆ 'ਚ ਰੋਕਿਆ ਹੋਇਆ ਵਾ। ਲੋਕ ਦੇਖੋ ਤੁਸੀਂ ਉਤਰ ਕੇ ਤੇ ਦਰਿਆ ਦੇ ਵਿੱਚ ਜਾ ਕੇ ਤੇ ਨਜ਼ਾਰੇ ਲੈ ਰਹੇ ਨੇ। ਆਹ ਦੇਖੋ, ਉਤਰ ਕੇ ਲੋਕ ਤੇ ਅੱਗੇ ਜਾ ਕੇ ਤੇ ਠੰਡੇ ਠੰਡੇ ਪਾਣੀ ਦਾ ਨਜ਼ਾਰਾ ਲੈਣ ਡੇ ਨੇ। ਹੁਣ ਅਸੀਂ ਗਰਮੀ ਵਾਲੇ ਇਲਾਕੇ 'ਚ ਆ ਗਏ ਹਾਂ। ਰੁੱਦਰਪ੍ਰਯਾਗ ਤੋਂ ਤਕਰੀਬਨ 20-25 ਕਿਲੋਮੀਟਰ ਦੂਰ ਆ ਗਏ ਹਾਂ ਅੱਗੇ। ਤੇ ਪਹਾੜਾਂ ਦੇ ਵਿਊ ਬਹੁਤ ਸ਼ਾਨਦਾਰ ਨੇ। ਇੱਥੋਂ ਬਿਲਕੁਲ ਨਜ਼ਦੀਕ ਆ ਦਰਿਆ ਜਿਹੜਾ ਨਾ, ਬਿਲਕੁਲ ਲਾਗੇ ਆ। ਸ਼੍ਰੀਨਗਰ ਰਹਿ ਗਿਆ ਇੱਥੋਂ ਹੁਣ 14 ਕਿਲੋਮੀਟਰ ਦੀ ਦੂਰੀ ਤੇ। ਸ਼੍ਰੀਨਗਰ ਪਹੁੰਚਾਂਗੇ ਹੁਣ। ਸ਼੍ਰੀਨਗਰ ਸਿਰਫ 14 ਕਿਲੋਮੀਟਰ ਆ ਤੇ ਮੌਸਮ ਅੱਜ ਬਹੁਤ ਸਾਫ਼ ਆ। ਲਓ ਜੀ, ਧਾਰੀ ਦੇਵੀ ਮੰਦਿਰ ਜਿਹੜਾ ਵਿੱਚ ਪਾਣੀ ਦੇ ਆ, ਧਾਰੀ ਦੇਵੀ ਮੰਦਿਰ ਜਿਹੜਾ ਹੁਣ ਲੰਘ ਰਿਹਾ ਸੀ। ਤੇ ਡਰਾਈਵਰ ਨੇ ਵੀ ਚੰਗੀ ਬੱਸ ਖਿੱਚੀ ਆ ਤੇ ਵਧੀਆ ਟਾਈਮ ਤੇ ਪਹੁੰਚ ਜਾਂਗੇ ਅੱਜ। ਤੇ ਥੋੜਾ ਗੁਰਦੁਆਰਾ ਸਾਹਿਬ ਰੈਸਟ ਮਾਰ ਕੇ ਰਾਤ ਨੂੰ ਫਿਰ ਟ੍ਰੇਨ ਪਕੜ ਲਾਂਗੇ। ਜਗ੍ਹਾ ਜਗ੍ਹਾ ਜਾਮ ਬੜੇ ਲੱਗਦੇ ਨੇ। ਧਾਰੀ ਦੇਵੀ ਮੰਦਿਰ ਦੇ ਲਾਗੋਂ ਜਿਹੜਾ ਲੰਘਦਾ ਉਹ ਰੁੱਕ ਕੇ ਲੰਘਦਾ। ਤੇ ਮੰਦਿਰ ਜਿਹੜਾ ਇੱਧਰ ਥੱਲੇ ਦਰਿਆ ਦੇ ਵਿੱਚ ਆ ਧਾਰੀ ਦੇਵੀ ਦਾ ਮੰਦਿਰ। ਸ਼੍ਰੀਨਗਰ ਤੋਂ ਬਾਹਰ ਨਿਕਲ ਆਇਆ, ਕਾਫੀ ਲੰਬਾ ਜਾਮ ਸੀਗਾ ਤੇ ਤੇਲ ਵੀ ਪਵਾਇਆ। ਇੱਥੋਂ ਤਕਰੀਬਨ ਰਿਸ਼ੀਕੇਸ਼ 105 ਕਿਲੋਮੀਟਰ ਆ ਸ਼੍ਰੀਨਗਰ ਤੋਂ, ਤੇ ਕਿਸੇ ਬੋਰਡ ਤੇ 94 ਕਿਲੋਮੀਟਰ ਵੀ ਲਿਖਿਆ, ਲੇਕਿਨ ਸਹੀ ਵਾਲਾ 105 ਕਿਲੋਮੀਟਰ ਆ ਸ਼੍ਰੀਨਗਰ ਤੋਂ। ਤੇ ਸ਼੍ਰੀਨਗਰ ਤੋਂ ਹੁਣ ਬਾਹਰ ਨਿਕਲ ਰਹੇ ਆ ਤੇ ਵੀਡੀਓ ਵੀ ਆਪਣੀਆਂ ਦੋ ਅਪਲੋਡ ਹੋ ਗਈਆਂ ਇੱਥੇ, ਜਿਹੜੀਆਂ 2 ਦਿਨ ਦੀਆਂ ਪਿਛਲੀਆਂ ਲਾਈਆਂ ਹੋਈਆਂ ਸੀਗੀਆਂ। ਤੇ hemkunt sahib ਵਾਲੀ ਵੀਡੀਓ ਜਿਹੜੀ ਆ ਉਹ 3 ਦਿਨ ਪਹਿਲਾਂ ਅਪਡੇਟ ਲਾਈ ਸੀਗੀ, ਅਪਲੋਡ ਅੱਜ ਹੋਈ ਆ ਉਹ। ਤਕਰੀਬਨ ਅੱਜ ਹੈਗੀ ਆ ਜੀ ਡੇਟ 13, 13 ਤਰੀਕ ਨੂੰ ਤੁਸੀਂ ਦੇਖ ਰਹੇ ਹੋਵੋਗੇ hemkunt sahib ਵਾਲੀ ਵੀਡੀਓ। ਇਹ ਆ ਜੀ ਸ਼੍ਰੀਨਗਰ ਦਾ ਝਾਕਾ। ਦਿੱਲੀ ਆ ਜੀ ਇੱਥੋਂ 350 ਕਿਲੋਮੀਟਰ ਤੇ ਹਰਿਦੁਆਰ 127 ਕਿਲੋਮੀਟਰ। ਆ ਗਿਆ ਜੀ ਦੇਵ ਪ੍ਰਯਾਗ। ਦੇਵ ਪ੍ਰਯਾਗ ਜਿੱਥੇ ਦੋ ਨਦੀਆਂ ਦਾ ਸੰਗਮ, ਭਗੀਰਥੀ ਨਦੀ, ਅਲਕਨੰਦਾ। ਇਸ ਲੰਘ ਆਇਆ ਥੋੜਾ, ਦੇਵ ਪ੍ਰਯਾਗ ਰਹਿ ਗਿਆ ਪਿੱਛੇ, ਇਸ ਪਾਸੇ ਆ ਦੇਵ ਪ੍ਰਯਾਗ। ਆਹ ਸਾਹਮਣੇ ਦੇਖ ਲਓ ਤੁਸੀਂ, ਇਹ ਹੈ ਜੀ ਇਸ ਪਾਸੇ ਦੋ ਨਦੀਆਂ ਦਾ ਜਿਹੜਾ ਸੰਗਮ ਹੋ ਰਿਹਾ ਵਾ, ਤੇ ਭਗੀਰਥੀ ਨਦੀ ਤੇ ਅਲਕਨੰਦਾ ਨਦੀ। ਤੇ ਫਿਰ ਇੱਥੋਂ ਬਣਦੀ ਆ ਗੰਗਾ ਨਦੀ। ਇਹ ਅੱਗੇ ਇੱਥੋਂ ਅੱਗੇ ਆ ਸਾਰੀ ਸਾਰੀ ਜਿਹੜੀ ਆ ਇਹ ਗੰਗਾ ਨਦੀ ਬਣੀ ਹੈ। ਇੱਥੋਂ ਸ਼ੁਰੂ ਹੁੰਦੀ ਆ ਗੰਗਾ ਨਦੀ।
ਲਓ ਜੀ, ਆ ਗਿਆ ਜੀ ਰਿਸ਼ੀਕੇਸ਼ ਤੋਂ ਤਕਰੀਬਨ ਕੋਈ 5-6 ਕਿਲੋਮੀਟਰ ਪਹਿਲੇ, 3, 4, 4-5 ਕਿਲੋਮੀਟਰ ਪਹਿਲੇ, ਜਿੱਥੇ ਜੰਪਿੰਗ ਵਗੈਰਾ ਵੀ ਹੁੰਦੀਆਂ ਨੇ ਤੇ ਇਸ ਤੋਂ ਅੱਗੇ ਜਾ ਕੇ ਰਾਫਟਿੰਗ ਸ਼ੁਰੂ ਹੁੰਦੀ ਹੈ, ਜਿੱਦਾਂ ਬੰਜੀ ਜੰਪਿੰਗ। ਤੇ ਇੱਧਰ ਆ ਦੇਖੋ ਕਿਸ਼ਤੀਆਂ ਲੱਗੀਆਂ ਨੇ, ਰਾਫਟਿੰਗ ਇਸ ਤੋਂ ਅੱਗੇ ਜਾ ਕੇ ਹੁੰਦੀ ਹੈ। ਤੇ ਸਾਹਮਣੇ ਵੇਖ ਲਓ, ਉਹ ਬਣੇ ਆ ਜੰਪਿੰਗ ਲਈ। ਇਹ ਦੇਖ ਲਓ ਉੱਪਰ, ਇਹ ਸ਼ਿਵਪੁਰੀ ਬਾਈਪਾਸ ਕਹਿੰਦੇ ਇਹਨੂੰ, ਇਸ ਜਗ੍ਹਾ ਨੂੰ। ਬੰਜੀ ਜੰਪਿੰਗ ਅੱਗੇ ਆ, ਹੁਣ ਪੁਲ ਕ੍ਰਾਸ ਕਰ ਰਹੇ ਆ ਜਿਹੜਾ ਇਸ ਪਾਸੇ ਨੂੰ। ਰਿਸ਼ੀਕੇਸ਼ ਤੋਂ ਥੋੜਾ ਰਹਿ ਗਿਆ ਬਸ। ਆ ਆ ਗਿਆ ਜੀ ਸਾਰਾ ਉਹੀ ਸਿਸਟਮ ਆ। ਇੱਥੇ ਹੋਟਲ ਸਿਸਟਮ ਵੀ ਕਾਫੀ ਨੇ। ਇਸ ਪਾਸੇ ਆ ਗਿਆ, ਉਹ ਦੇਖੋ ਬੰਜੀ ਜੰਪਿੰਗ ਇਸ ਪਾਸੇ, ਬਹੁਤ ਜ਼ਿਆਦਾ ਐਕਟੀਵਿਟੀਆਂ ਨੇ ਇੱਥੇ। ਆ ਵੀ ਦੇਖੋ, ਇਸ ਪਾਸੇ ਸੂਰਜ ਪੈ ਰਿਹਾ, ਪਤਾ ਨਹੀਂ ਕਿਸ ਤਰ੍ਹਾਂ ਦਿਖ ਰਿਹਾ ਹੋਵੇਗਾ। ਤੇ ਹੁਣ ਥੋੜਾ ਜਿਹਾ ਘਟ ਗਿਆ, ਸ਼ਾਮ ਦਾ ਟਾਈਮ ਆ, ਹੁਣ ਇੱਥੋਂ ਰਸ਼ ਘਟ ਗਿਆ। ਸਵੇਰੇ 10 ਵਜੇ ਤੋਂ ਬਾਅਦ ਤੇ 2, 2:30, 3 ਵਜੇ ਤੱਕ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਇੱਥੇ। ਕਿਆ ਖੂਬਸੂਰਤ ਸੜਕਾਂ ਨੇ ਬਈ, ਤੇ ਛਾਂ ਦੇ ਵਿੱਚ ਵੀਡੀਓ ਵਧੀਆ ਬਣ ਰਹੀ ਆ ਕਿ ਉਧਰੋਂ ਸੂਰਜ ਪੈ ਰਿਹਾ ਸੀਗਾ। ਹੁਣ ਇੱਥੋਂ ਰਿਸ਼ੀਕੇਸ਼ ਪਹੁੰਚਦੇ ਆ ਤੇ ਰਿਸ਼ੀਕੇਸ਼ ਦੀਆਂ ਭੀੜ ਭਾੜ ਦੀਆਂ ਸੜਕਾਂ, ਜਾਮ ਬਹੁਤ ਜ਼ਿਆਦਾ ਹੁੰਦਾ ਰਿਸ਼ੀਕੇਸ਼। ਤੇ ਫਿਰ ਗੁਰਦੁਆਰਾ ਸਾਹਿਬ ਚੱਲਦੇ ਆ ਤੇ ਗੁਰਦੁਆਰਾ ਸਾਹਿਬ ਤੋਂ ਲੰਗਰ ਪਾਣੀ ਛਕ ਕੇ ਤੇ ਫਿਰ ਇੱਥੋਂ ਸ਼ਾਮ ਨੂੰ ਚੱਲਾਂਗੇ। ਤੇ ਇਹ ਸਾਡੀ ਲਾਸਟ ਵੀਡੀਓ ਹੋਏਗੀ ਇਸ ਜਰਨੀ ਦੀ। ਤੇ ਦੇਖ ਹੁਣ ਰਾਤ ਨੂੰ ਇੱਥੋਂ ਅੰਮ੍ਰਿਤਸਰ ਦੀ ਟ੍ਰੇਨ ਆ ਹਰਿਦੁਆਰ ਤੋਂ 9:45 ਵਜੇ। ਤੇ ਇਹ ਲਾਸਟ ਵੀਡੀਓ ਆ ਸਾਡੀ, ਤੁਸੀਂ ਦੇਖ ਰਹੇ ਹੋ ਇਸ ਸੀਰੀਜ਼ ਦੀ। ਪਹਾੜਾਂ ਦੀ ਖੂਬਸੂਰਤੀ ਜਿਹੜੀ ਆ ਉਹ ਵੱਖਰੀ ਜਿਹੀ ਮਿਸਾਲ ਦਿੰਦੀ ਆ। ਪਲੇਨ ਏਰੀਆ 'ਚ ਤੇ ਪਹਾੜੀ ਏਰੀਆ 'ਚ ਘੁੰਮਣ ਦਾ ਆਪਣਾ ਇੱਕ ਅਲੱਗ ਨਜ਼ਾਰਾ ਵਾ ਤੇ ਸੜਕਾਂ ਦਾ। ਕੁਛ ਲੈਂਡਸਲਾਈਡ ਹਰ ਜਗ੍ਹਾ ਦੇਖਣ ਨੂੰ ਮਿਲੀ ਹੈ ਇਸ ਵਾਰ, ਲੇਕਿਨ ਸੜਕ ਠੀਕ ਹੀ ਸੀ, ਜਾਮ ਨਹੀਂ ਲੱਗਾ, ਲੈਂਡਸਲਾਈਡ ਤੋਂ ਵਧੀਆ ਰਿਹਾ। ਪਹਾੜਾਂ ਦੇ ਕੈਂਚੀਆਂ ਵਾਲੇ ਮੋੜ, ਹੁਣ ਉਤਰਾਈ ਹੈ ਸਾਰੀ ਰਿਸ਼ੀਕੇਸ਼ ਤੱਕ।
ਲਓ ਜੀ, ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਹੁਣ ਇੱਥੋਂ ਇਸ਼ਨਾਨ ਪਾਣੀ ਕਰਦੇ ਹਾਂ ਤੇ ਟਾਈਮ ਵੱਜੇ ਆ 4, ਸ਼ਾਮ ਦੇ 4 ਵਜੇ ਆ। 6, 6:30 ਵਜੇ ਇੱਥੋਂ ਨਿਕਲਾਂਗੇ ਤੇ ਟ੍ਰੇਨ ਤੇ ਸਾਡੀ ਆ ਹਰਿਦੁਆਰ ਤੋਂ, ਤੇ ਟ੍ਰੇਨ ਲਵਾਂਗੇ ਰਾਏਵਾਲਾ ਤੋਂ, ਹਰਿਦੁਆਰ ਤੋਂ ਪਿਛਲਾ ਸਟੇਸ਼ਨ, ਉੱਥੋਂ ਟ੍ਰੇਨ ਲਵਾਂਗੇ। ਚਲੋ ਜੀ, ਹੁਣ ਲਾਲੀ ਭਾਈ ਉਹਨਾਂ ਦੇ ਰੂਮ 'ਚ ਚੱਲਦੇ ਆ, ਰੂਮ 'ਚ ਜਾ ਕੇ ਤੇ ਨਹਾਉਂਦੇ ਆ ਤੇ ਫਿਰ ਚਲੋ ਠੀਕ ਆ ਗਿੱਲ ਸਾਹਿਬ, ਓਕੇ, ਮਿਲਦੇ ਆ।
ਓਕੇ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜੱਫੀ ਪਾ ਕੇ ਮਿਲ ਲਿਆ ਅਸੀਂ ਤੇ ਹੁਣ ਤੁਹਾਨੂੰ ਮਿਲਾਉਣ ਲੱਗੇ ਆ ਬਸ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਤੇ ਆਪਾਂ ਨਿਕਲਦੇ ਆ ਤੇ ਗਿੱਲ ਸਾਹਿਬ ਹੁਣਾਂ ਵੱਖਰੇ ਜਾਣਾ ਤੇ ਮੈਂ ਤੇ ਲਾਲੀ ਭਾਜੀ ਤੇ ਇੱਕ ਸਾਡੇ ਨਾਲ ਹੋਰ ਬੰਦਾ ਵਾ, ਆਪਾਂ ਜਾਣਾ ਅੰਮ੍ਰਿਤਸਰ ਨੂੰ।
ਹਾਂਜੀ ਹਾਂਜੀ।
ਤੇ ਗੁਰਦੁਆਰਾ ਸਾਹਿਬ sri hemkunt sahib ਟਰਸਟ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਸਾਹਮਣੇ ਜਿਹੜਾ ਲਿਖਿਆ ਪਿਆ ਜੀ। ਹੁਣ ਅਸੀਂ ਇੱਥੋਂ ਚਾਲੇ ਮਾਰਨ ਲੱਗੇ ਆ ਗੁਰਦੁਆਰਾ ਸਾਹਿਬ ਤੋਂ, ਹੁਣ ਜਾਂਦੇ ਆ ਹਰਿਦੁਆਰ ਨੂੰ। ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਰਾਤ ਦੇ ਵੱਜ ਗਏ ਨੇ 6:15 ਤੇ ਟ੍ਰੇਨ ਤੇ ਸਾਡੀ 9:45 ਵਜੇ ਆ। ਇੱਕ ਆਹ ਬੰਦਾ ਸਾਡੇ ਨਾਲ ਜਾਏਗਾ ਅੰਮ੍ਰਿਤਸਰ ਤੱਕ। ਇਹ ਪਹੁੰਚ ਗਏ ਜੀ ਰਾਏਵਾਲਾ ਜੰਕਸ਼ਨ, ਹਰਿਦੁਆਰ ਤੋਂ ਪਿਛਲਾ ਸਟੇਸ਼ਨ ਰਾਏਵਾਲਾ। ਤੇ ਇੱਥੋਂ ਹੁਣ ਸਾਡੀ ਟ੍ਰੇਨ ਆ ਤਕਰੀਬਨ ਰਾਤ ਨੂੰ 9:55 ਤੇ। ਇਹ ਆ ਜੀ ਸਟੇਸ਼ਨ ਰਾਏਵਾਲਾ ਤੇ 19:32 ਹੋ ਗਏ, ਯਾਨੀ ਕਿ 7:32 ਹੋਏ ਹਲੇ। ਇੱਥੇ ਹੁਣ 2 ਘੰਟੇ ਉਡੀਕਣਾ ਪਏਗਾ ਤੇ ਫਿਰ ਇੱਥੋਂ ਚੱਲਦੇ ਹਾਂ ਹੁਣ ਸਟੇਸ਼ਨ ਤੋਂ ਟ੍ਰੇਨ 'ਚ ਬੈਠਦੇ ਹਾਂ। ਰਾਏਵਾਲਾ ਤੋਂ ਅਸੀਂ ਚੜ੍ਹੇ ਸੀਗੇ ਤੇ ਜਨਰਲ 'ਚ ਮੈਂ ਚੜ੍ਹ ਗਿਆ ਸੀ, ਮੇਰੀ ਟਿਕਟ ਸੀਗੀ ਹਰਿਦੁਆਰ ਤੋਂ। ਫਿਰ ਮੈਂ ਉਹਨਾਂ ਦੇ ਲਾਗੇ ਹੀ ਉਹਨਾਂ ਨੂੰ ਬਿਠਾ ਕੇ ਸਮਾਨ ਉਹਨਾਂ ਦਾ ਰੱਖ ਕੇ ਆਪਣੇ ਨਾਲ ਦਿਆਂ ਦਾ, ਉਹਨਾਂ ਨੇ ਵੀ ਅੰਮ੍ਰਿਤਸਰ ਤੱਕ ਜਾਣਾ ਤੇ ਮੇਰੀ ਸੀਟ ਹੈਗੀ ਆ S4 ਦੇ ਵਿੱਚ 40 ਨੰਬਰ। ਹੁਣ ਮੈਂ S4 ਦੇ ਵਿੱਚ ਜਾ ਰਿਹਾ ਹਾਂ ਤੇ S4 ਦੇ ਵਿੱਚ ਜਾ ਕੇ ਬੈਠਦੇ ਹਾਂ ਤੇ ਹੁਣ ਆਰਾਮ ਕਰਦੇ ਹਾਂ, ਸੌਂਦੇ ਹਾਂ। ਇਹ ਹੈਗਾ S7 ਤੇ S6, S5 ਤੇ S4। ਚਲੋ ਜੀ, ਹੁਣ ਰਾਤ ਮਾਰੀਏ ਰੈਸਟ ਤੇ ਸਵੇਰੇ ਮਿਲਦੇ ਹਾਂ ਹੁਣ ਤੁਹਾਨੂੰ ਅੰਮ੍ਰਿਤਸਰ ਜਾ ਕੇ। ਸਵੇਰ ਦੇ ਵੱਜੇ ਨੇ ਜੀ 8 ਤੇ 8:30 ਵਜੇ ਟ੍ਰੇਨ ਪਹੁੰਚਣੀ ਸੀਗੀ ਅੰਮ੍ਰਿਤਸਰ ਤੇ ਅੱਧਾ ਘੰਟਾ ਪਹਿਲੇ ਪਹੁੰਚ ਗਈ ਹੈ ਤੇ ਅੰਮ੍ਰਿਤਸਰ ਪਹੁੰਚ ਗਏ ਆ। ਇਹ ਗੋਬਿੰਦ ਘਾਟ ਤੋਂ ਤੇ ਅੰਮ੍ਰਿਤਸਰ ਤੱਕ ਦਾ ਸਫ਼ਰ ਇਹ ਜੀ। ਅਸੀਂ ਪਹੁੰਚ ਗਏ ਅੰਮ੍ਰਿਤਸਰ ਤੇ ਸਵੇਰੇ 8 ਵਜੇ ਦਾ ਟਾਈਮ ਆ, 8:30 ਵਜੇ ਦਾ ਟਾਈਮ ਸੀਗਾ ਟ੍ਰੇਨ ਦਾ, 8:35 ਦਾ, ਤੇ ਸਾਨੂੰ 8:06 ਤੇ ਪਹੁੰਚਾ ਦਿੱਤਾ ਇਹਨੇ ਪਹਿਲੋਂ। ਤੇ ਫਿਰ ਤੋਂ ਸਵੇਰ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਨੇ ਸਾਡੇ ਢਾਲਾ ਸਾਹਿਬ ਤੇ ਲਖਵਿੰਦਰ ਸਿੰਘ ਜੀ ਲਾਲੀ। ਅਸੀਂ ਰਿਸ਼ੀਕੇਸ਼ ਤੋਂ ਇਕੱਠੇ ਹੋਏ ਸੀਗੇ ਤੇ ਸਾਡਾ ਤਿੰਨ ਜਣਿਆਂ ਦਾ ਸਾਥ ਅੰਮ੍ਰਿਤਸਰ ਤੱਕ ਦਾ ਵਾਪਸ ਇੱਥੋਂ ਤੱਕ ਦਾ ਰਿਹਾ ਵਾ। ਤੇ ਹੁਣ ਭਾਜੀ ਜਾਣਗੇ ਆਪਣੇ ਤਰਨਤਾਰਨ ਸਾਹਿਬ ਉਸ ਏਰੀਏ ਨੂੰ ਤੇ ਢਾਲਾ ਸਾਹਿਬ ਜਾਣਗੇ ਬਟਾਲੇ ਨੂੰ। ਤੇ ਇੱਥੋਂ ਅਸੀਂ ਹੁਣ ਆਪੋ ਆਪਣੇ ਰਾਵਾਂ ਤੇ ਹੋ ਜਾਂਗੇ ਤੇ ਗੱਲਬਾਤ ਕਰਦੇ ਰਵਾਂਗੇ। ਤੇ ਇਹ ਵੀਡੀਓ ਜਿਹੜੀ ਆ ਸਟਾਰਟ ਕੀਤੀ ਸੀ ਗੋਬਿੰਦ ਘਾਟ ਤੋਂ ਤੇ ਅੰਮ੍ਰਿਤਸਰ ਤੱਕ ਦਾ ਸਫ਼ਰ ਆ। ਠੀਕ ਆ ਭਾਜੀ, ਫਿਰ ਦੁਬਾਰਾ ਮਿਲਦੇ ਆ। ਠੀਕ ਆ ਢਾਲਾ ਸਾਹਿਬ, ਤੇ ਤੁਸੀਂ ਸਮਾਨ ਹੁਣ ਆਪਣਾ ਲਓ, ਆਪਾਂ ਨਿਕਲੀਏ। ਠੀਕ ਆ ਜੀ, ਤੇ ਫਿਰ ਮਿਲਾਂਗੇ। ਤੇ ਇੱਧਰ ਆ ਗਈ ਜੀ ਟ੍ਰੇਨ, ਸੂਰਜ ਚੜ੍ਹ ਰਿਹਾ ਵਾ ਤੇ ਟ੍ਰੇਨ ਆ ਗਈ ਵੰਦੇ ਭਾਰਤ ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਆ। ਇਸ ਪਾਸੇ ਸਾਡੀ ਟ੍ਰੇਨ ਆ ਜਿਸ ਟ੍ਰੇਨ 'ਚ ਅਸੀਂ ਆਏ ਆ। ਤੇ ਇਹ ਸੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਆ ਗੋਬਿੰਦ ਘਾਟ ਤੋਂ ਸ਼ੁਰੂ ਕੀਤੀ ਸੀ ਕਿ ਕੱਲ ਦੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਇੱਕ ਹਾਈਪ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀਰੀਜ਼ ਇੱਥੇ ਖਤਮ ਹੁੰਦੀ ਆ ਤੇ ਦੁਬਾਰਾ ਅਗਲੀ ਸੀਰੀਜ਼ ਜਲਦੀ ਸ਼ੁਰੂ ਕਰਾਂਗੇ।